ਧੰਨ Baba Shri Chand Ji. ਇਨਸਾਨ ਦਾ ਆਪਣਾ ਹੈ ਹੀ ਕੀ? ਇੱਕ ਛੋਟੀ ਜਿਹੀ ਕਥਾ। ਇੱਕ ਵਿਅਕਤੀ ਨੇ ਇੱਕ ਜਹਾਜ਼ ਦੀ ਇੱਕ ਲੱਕੜ ਪੁੱਟੀ ਅਤੇ ਦੂਸਰੀ ਜਗ੍ਹਾ ਦੇ ਉੱਤੇ ਰੱਖਣੀ ਸ਼ੁਰੂ ਕਰ ਦਿੱਤੀ। ਉਹ ਜੋ ਲੱਕੜ ਤੋੜਦਾ, ਉਸ ਦੀ ਜਗ੍ਹਾ ਤੇ ਨਵੀਂ ਲੱਕੜ ਲਗਾ ਦਿੰਦਾ। ਹੌਲੀ ਹੌਲੀ ਉਸਨੇ ਇੱਕ ਜਹਾਜ਼ ਤੋਂ ਲੱਕੜਾਂ ਉਤਾਰ ਕੇ ਦੂਸਰੇ ਜਹਾਜ਼ ਤੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਿਸ ਜਹਾਜ਼ ਦੇ ਉੱਪਰੋਂ ਉਹ ਲੱਕੜਾਂ ਉਤਾਰ ਰਿਹਾ ਸੀ, ਉਸ ਦੀਆਂ ਨਵੀਆਂ ਲੱਕੜਾਂ ਲਗਾ ਰਿਹਾ ਸੀ। ਦੋਨੇ ਜਹਾਜ਼ ਬਣ ਕੇ ਤਿਆਰ ਹੋ ਗਏ। ਹੁਣ ਇਨਸਾਨ ਨੂੰ ਉਹ ਸਮਝ ਨਹੀਂ ਆ ਰਹੀ ਸੀ ਕਿ ਜੋ ਪਹਿਲਾ ਜਹਾਜ਼ ਹੈ ਉਹ ਅਸਲੀ ਹੈ ਜਾਂ ਦੂਸਰਾ ਜੋ ਜਹਾਜ਼ ਹੈ ਉਹ ਅਸਲੀ ਹੈ, ਕਿਉਂਕਿ ਉਸ ਦੀਆਂ ਹਰ ਇੱਕ ਚੀਜ਼ਾਂ ਚੇਂਜ ਹੋ ਚੁੱਕੀਆਂ ਸਨ। ਉਸ ਦੀ ਇੱਕ ਇੱਕ ਲੱਕੜ ਬਦਲੀ ਜਾ ਚੁੱਕੀ ਸੀ। ਹੁਣ ਜੋ ਜਹਾਜ਼ ਦਾ ਨਾਮ ਸੀ, ਉਹ ਪਹਿਲੇ ਜਹਾਜ਼ ਦਾ ਨਾਮ ਸੀ ਜਾਂ ਦੂਸਰੇ ਜਹਾਜ਼ ਦਾ ਨਾਮ ਸੀ? ਜੋ ਪਹਿਲੇ ਜਹਾਜ਼ ਦੀਆਂ ਲੱਕੜਾਂ ਸਨ, ਉਹ ਤਾਂ ਦੂਸਰੇ ਜਹਾਜ਼ ਦੇ ਉੱਪਰ ਲੱਗ ਗਈਆਂ ਸਨ। ਤਾਂ ਹੁਣ ਪਹਿਲੇ ਜਹਾਜ਼ ਦਾ ਆਪਣਾ ਕੀ ਸੀ? ਕੁਝ ਵੀ ਨਹੀਂ। ਜੋ ਦੂਸਰਾ ਜਹਾਜ਼ ਸੀ, ਉਸ ਦਾ ਕੀ ਸੀ? ਕੁਝ ਵੀ ਨਹੀਂ। ਉਸ ਨੇ ਉਧਾਰ ਲਈਆਂ ਸਨ ਅਤੇ ਉਧਾਰ ਦੇ ਦਿੱਤੀਆਂ। ਇਨਸਾਨ ਨੇ ਪਰਮਾਤਮਾ ਕੋਲੋਂ ਸਰੀਰ ਉਧਾਰ ਲਿਆ ਹੈ ਅਤੇ ਉਧਾਰ ਦੇ ਦੇਵੇਗਾ। ਇਨਸਾਨ ਦਾ ਆਪਣਾ ਕੁਝ ਨਹੀਂ, ਸੋਚ ਆਪਣੀ ਨਹੀਂ। ਪਰ ਇੱਕ ਨਾਮ ਹੈ ਆਪਣਾ ਪਰਮਾਤਮਾ ਦਾ, ਪਰ ਉਹ ਇਨਸਾਨ ਜਪਦਾ ਨਹੀਂ। ਇਨਸਾਨ ਜਿਸ ਰੂਪ ਵਿੱਚ ਇਨਸਾਨਾਂ ਨਾਲ ਗੱਲ ਕਰਦਾ ਹੈ, ਗੁੱਸੇ ਨਾਲ ਕਰਦਾ ਹੈ, ਪਿਆਰ ਨਾਲ ਕਰਦਾ ਹੈ, ਜੋ ਇਨਸਾਨ ਬਾਹਰੀ ਇਨਸਾਨਾਂ ਨਾਲ ਜਿਸ ਤਰ੍ਹਾਂ ਦੀ ਗੱਲ ਕਰਦਾ ਹੈ, ਉਹ ਆਪਣੀ ਆਤਮਾ ਦੇ ਨਾਲ ਵੀ ਇਸ ਸਰੀਰ ਦੇ ਰੂਪ ਵਿੱਚ ਉਸੇ ਤਰ੍ਹਾਂ ਹੀ ਗੱਲ ਕਰਦਾ ਹੈ। ਸੋਚੋ, ਜੋ ਇਨਸਾਨ ਬਾਹਰੀ ਲੋਕਾਂ ਨਾਲ ਪਿਆਰ ਨਾਲ ਬੋਲਦਾ ਹੈ, ਤਾਂ ਉਹ ਆਪਣੀ ਆਤਮਾ ਦੇ ਨਾਲ ਵੀ ਪਿਆਰ ਨਾਲ ਹੀ ਬੋਲਦਾ ਹੋਵੇਗਾ। ਜੋ ਇਨਸਾਨ ਬਾਹਰੀ ਦੁਨੀਆ ਦੇ ਨਾਲ ਝਗੜਾ ਕਰਦਾ ਹੈ, ਆਪਣੀ ਆਤਮਾ ਦੇ ਨਾਲ ਵੀ ਉਹ ਝਗੜਾ ਹੀ ਕਰ ਰਿਹਾ ਹੁੰਦਾ ਹੈ, ਕਿਉਂਕਿ ਇਹ ਸਰੀਰ ਜਿਸ ਤਰ੍ਹਾਂ ਦੇ ਅੰਦਰ ਵਿਚਾਰ ਪਾਲਦਾ ਹੈ, ਜ਼ੁਬਾਨ ਉਸ ਨੂੰ ਬਾਹਰ ਪੇਸ਼ ਕਰਦੀ ਹੈ ਅਤੇ ਜਿਸ ਤਰ੍ਹਾਂ ਦੇ ਜ਼ੁਬਾਨ ਵਿਚਾਰ ਪੇਸ਼ ਕਰਦੀ ਹੈ, ਉਹ ਵਿਚਾਰ ਦੁਨੀਆ ਨੂੰ ਦਿੰਦੀ ਹੈ। ਉਸੇ ਤਰ੍ਹਾਂ ਇਨਸਾਨ ਦੇ ਅੰਦਰ ਜੋ ਵਿਚਾਰ ਪਲ ਰਹੇ ਹੁੰਦੇ ਹਨ, ਆਤਮਾ ਨੂੰ ਦੇਣ ਦੀ ਕੋਸ਼ਿਸ਼ ਕਰਦਾ ਹੈ। ਜੇਕਰ ਆਤਮਾ ਸਵੀਕਾਰ ਕਰਦੀ ਹੈ, ਠੀਕ ਹੈ। ਜੇਕਰ ਆਤਮਾ ਉਹ ਵਿਚਾਰ ਸਵੀਕਾਰ ਨਹੀਂ ਕਰਦੀ, ਤਾਂ ਇਨਸਾਨ ਦਾ ਸਰੀਰ ਬਿਮਾਰ ਪੈ ਜਾਂਦਾ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।